ਮੇਰੀ ਘਰ ਵਾਲੀ ਨੇ ਪੁੱਛਿਆ, ਉਹ ਕਹਿਣ ਲੱਗੀ, ਭੈਣ ਜੀ ਤੁਸੀਂ ਗੁਰਦੁਆਰਾ ਸਾਹਿਬ ਰੋਜ਼ ਕਿਉਂ ਨਹੀਂ ਆਉਂਦੇ? ਉਹਦਾ ਜਿਹੜਾ ਜਵਾਬ ਮੈਨੂੰ ਕਦੇ ਨਹੀਂ ਭੁੱਲਣਾ ਤੇ ਤੁਹਾਨੂੰ ਵੀ ਕਦੇ ਨਹੀਂ ਭੁੱਲਣਾ। ਉਹਨੇ ਕੁੜੀ ਨੇ ਅੱਗੇ ਜਵਾਬ ਦਿੱਤਾ, ਕਹਿੰਦੀ ਕਿਉਂ ਅਸੀਂ ਗੁਰਦੁਆਰੇ ਰੋਜ਼ ਕਿਉਂ ਆਈਏ? ਗੁਰਦੁਆਰੇ ਤੇ ਉਹ ਲੋਕੀ ਆਉਣ ਜਿਹੜੇ ਦੁਖੀ ਹੋਣ, ਗੁਰਦੁਆਰੇ ਤੇ ਉਹ ਲੋਕੀ ਆਉਣ ਜਿਨ੍ਹਾਂ ਨੂੰ ਕੁਝ ਚਾਹੀਦਾ ਹੋਵੇ। ਸਾਨੂੰ ਤੇ ਰੱਬ ਨੇ ਪਹਿਲਾਂ ਸਾਰਾ ਕੁਝ ਦਿੱਤਾ। ਕਹਿੰਦੀ ਸਾਡਾ ਦਿਮਾਗ ਖਰਾਬ ਹੈ ਵੀ ਰੋਜ਼ ਰੋਜ਼ ਗੁਰਦੁਆਰੇ ਤੁਰੇ ਫਿਰੀਏ, ਸਾਨੂੰ ਲੋੜ ਨਹੀਂ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੋ, ਨਾ ਸ਼ੁਕਰਿਓ, ਪ੍ਰਭੂ ਨੂੰ ਤਿਆਗ ਕੇ ਹੋਰ ਹੋਰ ਕੰਮਾਂ 'ਚ ਲੱਗੇ ਹੋਏ ਹੋ। ਪ੍ਰਭੂ ਤਿਆਗ ਲਾਗਤ ਅਨ ਲੋਭਾ, ਦਾਸ ਸਲਾਮ ਕਰਤ ਕਤ ਸ਼ੋਭਾ। ਕੋਈ ਬੰਦਾ ਮਾਲਕ ਨੂੰ ਛੱਡ ਕੇ ਤੇ ਉਹਦੇ ਨੌਕਰ ਨੂੰ ਮੱਥਾ ਟੇਕੀ ਜਾਵੇ, ਦੱਸੋ ਸ਼ੋਭਾ ਪਾਊਗਾ? ਰੱਬ ਜੀ ਨੂੰ ਛੱਡ ਕੇ।